ਆਪਾਂ ਇਕੱਲੇ ਕੋਈ ਵੀਡੀਓ ਬਣਾਉਣ ਵਾਲੇ ਨਹੀਂਗੇ, ਆਪਾਂ ਅਸਲ 'ਚ ਕਿਸਾਨ ਹੈ। ਤੇ ਸਾਨੂੰ ਆਹ ਬਿਮਾਰੀ ਚਿੰਬੜੀ ਹੈ ਜੀ, ਬੱਕਰੀਆਂ ਦੀ ਰੂੜੀ ਜਿਹੜੀ ਆਪਾਂ ਪਾਉਣੀ ਹੈ ਜੀ ਬਾਗ ਤੇ ਆਲੂਆਂ ਨੂੰ। ਇਹਦੇ 'ਚ ਤੱਤ ਹੈ, ਇਹ ਨਿਊਟ੍ਰੀਸ਼ਨ ਦਾ ਵੀ ਫਰਕ ਪੈਂਦਾ ਜੀ। ਅਗਰ ਆਪਾਂ ਆਲ ਪਾਉਂਦੇ ਹਾਂ ਤਾਂ ਸਾਡੀਆਂ ਚੀਜ਼ਾਂ 'ਚ ਨਿਊਟ੍ਰੀਸ਼ਨ ਵੱਧ ਹੁੰਦੇ। ਕਈ ਵਾਰ ਦੇਖਣ ਨੂੰ ਚੀਜ਼ ਤਾਂ ਸੇਮ ਹੀ ਲੱਗਦੀ ਹੈ, ਬਟ ਦੇਖ ਸਕਦੇ ਜੀ ਤੁਸੀਂ ਜਿਹਦੇ 'ਚ ਆਪਾਂ ਰੂੜੀ ਨੂੰ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਹੀ ਆ ਲੈ ਕੇ ਆਏ ਆ ਜੀ ਭੇਡਾਂ ਤੇ ਬੱਕਰੀਆਂ ਦੀ ਰੂੜੀ ਜਿਹੜੀ ਆਪਾਂ ਪਾਉਣੀ ਹੈ ਜੀ ਬਾਗ ਤੇ ਆਲੂਆਂ ਨੂੰ। ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਆਪਾਂ ਇਕੱਲੇ ਕੋਈ ਵੀਡੀਓ ਬਣਾਉਣ ਵਾਲੇ ਨਹੀਂਗੇ, ਆਪਾਂ ਅਸਲ 'ਚ ਕਿਸਾਨ ਹੈ। ਤੇ ਕਈ ਵਾਰ ਹੁੰਦਾ ਕਿ ਬੰਦਾ ਇਕੱਲਾ ਵੀਡੀਓ ਬਣਾ ਕੇ ਪਾ ਦਿੰਦਾ ਤੇ ਅਸਲ 'ਚ ਕਰਨ ਕਰਾਉਣ ਜੋਗਾ ਨਹੀਂ ਹੁੰਦਾ ਕੁਛ। ਤੇ ਕਿਉਂਕਿ ਜੇ ਆਰਗੈਨਿਕ ਚੀਜ਼ ਆਪਾਂ ਚਾਹੁੰਦੇ ਆ ਤਾਂ ਆਪਾਂ ਨੇ ਲਈ ਜ਼ਰੂਰੀ ਹੈ ਕਿ ਫਿਰ ਉਹਦੇ 'ਚ ਆਪਸ਼ਨ ਆਪਣੇ ਕੋਲ ਇੱਕੋ ਹੀ ਬਚਦਾ ਇਹਦਾ ਜਾਂ ਵਰਮੀ ਕੰਪੋਸਟ। ਤੇ ਵਰਮੀ ਕੰਪੋਸਟ ਵੀ ਪਾ ਦਿਆਂਗੇ ਕਿਤੇ। ਬਾਕੀ ਆ ਮਿਲ ਗਿਆ ਸੀਗਾ ਇੱਥੇ ਨਾਲ ਦੇ ਪਿੰਡ ਹੀ, ਤੇ ਉੱਥੋਂ ਅਸੀਂ ਹੁਣੇ ਲੈ ਕੇ ਆਏ ਹਾਂ। ਤੇ ਇਹਦੇ ਲਿਫਟ ਨਹੀਂ ਲੱਗੀ ਟਰਾਲੀ ਦੇ, ਤਾਂ ਕਰਕੇ ਹੱਥ ਨਾਲ ਲਾਉਣੀ ਪੈ ਰਹੀ ਹੈ, ਨਹੀਂ ਤਾਂ ਵੈਸੇ ਅੱਜ ਕੱਲ ਲਿਫਟ ਵੀ ਹੈਗੀ ਆ। ਤੇ ਦੂਸਰਾ ਜਿਹੜਾ ਇਹਦੇ 'ਚ ਤੱਤ ਹੈ, ਇਹ ਨਿਊਟ੍ਰੀਸ਼ਨ ਦਾ ਵੀ ਫਰਕ ਪੈਂਦਾ ਜੀ। ਅਗਰ ਆਪਾਂ ਆਲ ਪਾਉਂਦੇ ਹਾਂ ਤਾਂ ਸਾਡੀਆਂ ਚੀਜ਼ਾਂ 'ਚ ਨਿਊਟ੍ਰੀਸ਼ਨ ਵੱਧ ਹੁੰਦੇ। ਕਈ ਵਾਰ ਦੇਖਣ ਨੂੰ ਚੀਜ਼ ਤਾਂ ਸੇਮ ਹੀ ਲੱਗਦੀ ਹੈ, ਬਟ ਅਗਰ ਉਹਦੇ 'ਚ ਆਰਟੀਫਿਸ਼ੀਅਲ ਤੱਤ ਪਾਏ ਵੀ ਹੈ ਤਾਂ ਦੇਖਣ ਨੂੰ ਅਮਰੂਦ ਜ਼ਰੂਰ ਹੈ ਜਾਂ ਕੋਈ ਆਲੂ ਜ਼ਰੂਰ ਹੈ, ਬਟ ਉਹਦੇ ਵਿੱਚ ਜਿਹੜੇ ਤੱਤ ਹੈ ਉਹ ਉਹ ਨਹੀਂ ਹੁੰਦੇਗੇ। ਤੇ ਬੰਦੇ ਨੂੰ ਜਿਹੜੀ ਹੱਥੀਂ ਹਰੇਕ ਨੂੰ ਕਿਰਤ ਕਰਨੀ ਚਾਹੀਦੀ ਹੈ ਜੀ। ਦੇਖ ਸਕਦੇ ਹੋ ਤੁਸੀਂ ਮਾੜਾ ਜਿਹਾ, ਦੇਖ ਸਕਦੇ ਜੀ ਤੁਸੀਂ ਜਿਹਦੇ 'ਚ ਆਪਾਂ ਰੂੜੀ ਨੂੰ ਪਾਉਣਾ ਹੈ। ਗੁਰਦੁਆਰੇ ਇਹਦੀ ਸਮੈਲ ਵੀ ਬਹੁਤ ਆਉਂਦੀ ਹੈ ਜੀ, ਇਸ ਰੂੜੀ ਦੀ ਬਹੁਤ ਭੈੜੀ ਸਮੈਲ ਹੁੰਦੀ ਹੈ। ਪਰ ਕਿਸਾਨੀ ਦੇਖਿਆ ਜਾਏ ਤਾਂ ਕੋਈ ਏਡਾ ਸੌਖਾ ਕੰਮ ਨਹੀਂਗਾ, ਪਰ ਇਹ ਹੈ ਜਿਵੇਂ ਸੁਨਿਆਰੇ ਦੇ ਪੁੱਤ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ, ਕਿਸਾਨ ਦੇ ਪੁੱਤ ਨੂੰ ਵੀ ਕਿਸਾਨੀ ਆਉਂਦੀ, ਭਲਾਂ ਦੀ ਸੌਖੀ ਭਲਾਂ ਦੀ ਔਖੀ ਹੈ। ਉੱਦਾਂ ਹੀ ਬਈ ਜੀ ਜਿਹੜੀ ਰੂੜੀ ਹੈ, ਅੱਜ ਮੈਂ ਇੱਥੇ ਬਸਤੀ ਹੈ ਉੱਥੇ ਲੈਣ ਗਿਆ ਸੀਗਾ ਇਹ ਆਲ ਦਾ ਪਤਾ ਕਰਨ। ਉਹ ਕਹਿੰਦੇ ਵੀ ਰੂੜੀ ਨੂੰ ਕੋਈ ਨਹੀਂ ਪੁੱਛਦਾ, ਕਹਿੰਦੇ ਵੀ ਸਾਡੀ ਆ ਦੋ ਸਾਲ ਤੋਂ ਪਈ ਹੈ, ਇਹਦਾ ਕਲਰ ਦੇਖ ਸਕਦੇ ਹੋ ਤੁਸੀਂ ਬਹੁਤ ਬਲੈਕ ਹੈ, ਤੇ ਬਲੈਕ ਕਲਰ ਉਦੋਂ ਹੀ ਹੁੰਦਾ ਜਦੋਂ ਇਹ ਥੋੜਾ ਲੰਬਾ ਸਮਾਂ ਪਈ ਰਹਿੰਦੀ ਹੈ। ਆ ਬਈ ਜੀ ਜਿਹੜਾ ਇਹ ਇੱਕ ਨੈਚੁਰਲ ਤਰੀਕਾ ਹੈਗਾ ਤੱਤ ਦੇਣ ਦਾ ਧਰਤੀ ਨੂੰ।
ਜਾਂ ਤਾਂ ਆਪਾਂ ਪੱਤੇ ਆ ਜਿਹੜੇ ਉਹ ਉਹਦੀ ਘਾਟ ਪੂਰੀ ਕਰ ਸਕਦੇ ਆ। ਦਰਖਤ ਆਪਾਂ ਛੱਡੇ ਨਹੀਂਗੇ, ਉਹਨਾਂ ਦੀ ਜਿਹੜੀ ਪੰਛੀਆਂ ਦੀ ਬਿੱਠ ਹੈ ਉਹਦੇ ਨਾਲ ਜਿਹੜੀ ਉਹਦੀ ਵੇਸਟੇਜ ਹੈ, ਉਹਦੇ ਨਾਲ ਜਿਹੜਾ ਹੈਗਾ ਆਪਾਂ ਨੂੰ ਯੂਰੀਆ ਦੀ ਘਾਟ ਪੂਰੀ ਹੋ ਸਕਦੀ ਹੈ। ਇਹਦੇ 'ਚ ਜਿੰਨੇ ਵੀ ਧਰਤੀ ਨੂੰ ਤੱਤ ਚਾਹੀਦੇ ਉਹ ਸਾਰੇ ਹੈਗੇ ਆ, ਬਟ ਦੇਖ ਲਓ ਇਹਦੀ ਬੇਕਦਰੀ ਕਿੰਨੀ ਅਸੀਂ ਕਰਤੀ, ਜਦ ਕਿ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਰੂੜੀ ਪਿੰਡਾਂ 'ਚ ਲੱਭਦੀ ਨਹੀਂ ਸੀ ਹੁੰਦੀ, ਲੋਕ ਪਹਿਲਾਂ ਹੀ ਬੁੱਕ ਕਰ ਲੈਂਦੇ ਹੁੰਦੇ ਸੀ। ਪਰ ਅੱਜ ਹਾਲਾਤ ਇਹ ਨੇ ਕਿ ਇਹਨੂੰ ਕੋਈ ਨਹੀਂ ਪੁੱਛਦਾ। ਸੋ ਮੇਰੀ ਸਾਰੇ ਜਿਹੜੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਮੈਨੂੰ ਦੇਖ ਰਹੇ ਹੋ ਬਈ, ਇਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਨਾ ਉਹਦੇ ਵੱਲ ਆਪਾਂ ਨੂੰ ਆਉਣਾ ਪਊਗਾ ਜੇ ਆਪਾਂ ਆਪਦੇ ਘਰਾਂ 'ਚ ਸੁੱਖ ਸ਼ਾਂਤੀ ਚਾਹੁੰਦੇ ਹਾਂ। ਨਹੀਂ ਤਾਂ ਬਿਮਾਰੀਆਂ ਵੀ ਸਾਨੂੰ ਘੇਰ ਰਹੀਆਂ, ਦੁੱਖ ਕਲੇਸ਼, ਲੜਾਈ ਝਗੜੇ, ਡਿਪਰੈਸ਼ਨ, ਸੌ ਤਰ੍ਹਾਂ ਦੇ ਅਸੀਂ ਸਮੱਸਿਆਵਾਂ 'ਚ ਅੱਜ ਘਿਰੇ ਹੋਏ ਹਾਂ। ਤੇ ਬਚਾਅ ਦਾ ਤਰੀਕਾ ਇੱਕੋ ਹੀ ਹੈ ਵੀ ਤੁਸੀਂ ਕੁਦਰਤੀ ਬਣ ਜਾਓ ਹਰੇਕ ਗੱਲ ਤੋਂ, ਖਾਣ ਪਾਣ, ਰਹਿਣ ਸਹਿਣ, ਤੁਹਾਡਾ ਚਾਲ ਚੱਲਣ ਸਾਰਾ ਹੀ ਥੋੜਾ ਤੁਹਾਨੂੰ ਆਪਣੇ ਪੁਰਖਿਆਂ ਤੋਂ ਸਿੱਖਣਾ ਪਊਗਾ ਕਿ ਉਹ ਕਿਵੇਂ ਜਿਉਂਦੇ ਸੀ। ਇੱਕ ਸਾਨੂੰ ਆਹ ਬਿਮਾਰੀ ਚਿੰਬੜੀ ਹੈ ਜੀ। ਅੱਜ ਦਾ ਜਿਹੜਾ ਨੌਜਵਾਨ ਆ, ਜਿਹੜੇ ਬੱਚੇ ਹੈ, ਉਹ ਤਾਂ ਜ਼ਿਆਦਾ ਬਿਹਤਰ ਸਮਝਦੇ ਹੋਣਗੇ। ਆਹ ਜਿਹੜੇ ਕੁਰਕੁਰੇ ਲੇਜ਼ ਹੈ ਜੀ, ਇਹਨਾਂ ਨੇ ਸਾਡਾ ਸਰੀਰਕ ਬੇੜਾ ਗਰਕ ਵੀ ਕਰਤਾ ਜੀ, ਧਰਤੀ ਦਾ ਵੀ। ਆਹ ਦੇਖੋ ਇਹਦੇ ਵਿੱਚੋਂ ਨਿਕਲ ਰਹੇ ਹੈ ਤੇ ਇਹ ਮੈਂ ਸਾਈਡ ਤੇ ਤਾਂ ਵੈਸੇ ਕਰਤੇ ਆ, ਪਰ ਇਹ ਕਿੱਥੇ ਗਲਣਗੇ, ਇਹ ਕਿਵੇਂ ਰੀਸਾਈਕਲ ਹੋਣਗੇ, ਇਹ ਅੱਡ ਸਮੱਸਿਆ। ਸੋ ਹਰਖ ਤਾਂ ਬਹੁਤ ਚੜ੍ਹਦਾ, ਪਰ ਅਸੀਂ ਕੁਝ ਨਹੀਂ ਕਰ ਸਕਦੇ। ਕਰ ਧਰਨੇ ਲਾ ਸਕਦੇ ਹਾਂ ਜੀ, ਉਹ ਲਾਈ ਜਾਂਦੇ ਆ। ਇਹ ਰੌਲਾ ਪਾਉਣਾ ਸਾਡਾ ਫਰਜ਼ ਹੈ ਜੀ। ਆਪਾਂ ਆਪ ਹੀ ਸਮਝ ਲਈਏ ਜੀ, ਸਰਕਾਰਾਂ ਨੇ ਤਾਂ ਆਪਾਂ ਨੂੰ ਮਾਰਨਾ ਹੀ ਹੈ। ਤੁਸੀਂ ਸਮਝੋ, ਕੋਈ ਘਰ ਦੇ ਵਿੱਚ ਪਲਾਸਟਿਕ ਨਾ ਲੈ ਕੇ ਆਓ, ਜਿੱਥੇ ਅਵੋਇਡ ਹੋ ਸਕਦਾ ਉਹਨੂੰ ਕਰੋ। ਵਿਆਹ ਸ਼ਾਦੀਆਂ ਤੇ ਬਹੁਤ ਅਵੋਇਡ ਹੋ ਸਕਦਾ ਹੈ, ਬਰਤਨ ਲੈਂਦੇ ਜਾ ਸਕਦੇ ਆ, ਤਾਂ ਉੱਦਾਂ ਹੀ ਉਹਨਾਂ ਨੂੰ ਬਾਈ ਜੀ ਆਪਾਂ ਸਾਰਿਆਂ ਨੇ ਮਿਲ ਜੁਲ ਕੇ ਹੀ ਇੱਕ ਹੋ ਸਕਦਾ, ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ। ਤੇ ਬੱਚਿਆਂ ਨੂੰ ਵੀ ਬਚਾਓ ਤੇ ਆਪਾਂ ਆਪ ਵੀ ਬਚੀਏ ਪਲਾਸਟਿਕ ਤੋਂ। ਆਪਣੀ ਧਰਤੀ ਹੀ ਆਪਣੀ ਸਾਰਿਆਂ ਦੀ ਸਾਂਝੀ ਹੈ ਤੇ ਉਹੀ ਆਪਾਂ ਗੰਧਲੀ ਕਰੀ ਜਾਂਦੇ ਹਾਂ, ਕਿਉਂਕਿ ਗਲਦਾ ਨਹੀਂ ਇਹ ਜਿਹੜਾ ਹੈਗਾ ਜੀ ਪਲਾਸਟਿਕ, ਇਹਨੂੰ ਸੌਆਂ ਸਾਲ ਲੱਗਦੇ ਆ ਧਰਤੀ 'ਚ ਗਲਣ ਨੂੰ ਤੇ ਆਪਾਂ ਹਟਦੇ ਨਹੀਂ। ਰੂੜੀ ਦੇਖੋ, ਇੱਕ ਤਾਂ ਇਹ ਬਹੁਤ ਔਖਾ ਕੰਮ ਹੈ, ਦਿਹਾੜੀਆ ਕੋਈ ਨਹੀਂ ਇਹਦੇ ਤੇ ਆਉਣਾ ਚਾਹੁੰਦਾ, ਮਿਹਨਤ ਲੱਗਦੀ ਹੈ ਬਹੁਤ, ਇਹ ਮੁਸ਼ਕ ਮਾਰਦੀ ਹੈ ਤੇ ਥੋੜਾ ਮੁਸ਼ਕਿਲ ਕੰਮ ਹੈ ਤੇ ਦਿਹਾੜੀਏ ਹਮੇਸ਼ਾ ਹੀ ਇਹਦੇ ਤੋਂ ਕੰਨੀ ਕਤਰਾਉਂਦੇ ਹੈ। ਪਰ ਸਾਨੂੰ ਜਿਹੜੇ ਵੀ ਅਸੀਂ ਕਿਸਾਨ ਹੈ, ਅੱਜ ਕੱਲ੍ਹ ਲੋਡਰ ਆ ਗਏ, ਲੋਡਰ ਦੇ ਨਾਲ ਵੀ ਰੂੜੀ ਨੂੰ ਜਿਹੜਾ ਹੈਗਾ ਅਸੀਂ ਟਰਾਲੀ ਨਾਲ ਆਸਾਨੀ ਨਾਲ ਭਰ ਸਕਦੇ ਹਾਂ ਤੇ ਖਿਲਾਰ ਸਕਦੇ ਹਾਂ। ਬਿਮਾਰੀਆਂ ਜਿਹੜੀਆਂ ਉਹ ਅੱਜ ਘਰਾਂ ਘਰਾਂ ਦੇ ਵਿੱਚ ਹੈਗੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਕੋਈ ਨਵੀਂ ਮੈਂ ਗੱਲ ਨਹੀਂ ਕਰ ਰਿਹਾ। ਪਹਿਲਾਂ ਸ਼ਹਿਰਾਂ ਦੇ ਵਿੱਚ ਬੱਚਿਆਂ ਨੂੰ ਐਨਕਾਂ ਲੱਗਦੀਆਂ ਸੀ, heart attack, sugar, blood pressure ਇਦਾਂ ਦੀਆਂ ਬਿਮਾਰੀਆਂ ਸੁਣਦੇ ਸੀ ਜਦੋਂ ਅਸੀਂ ਛੋਟੇ ਸੀ। ਪਰ ਅੱਜ ਇਹ ਜਿਹੜੇ ਜਿੱਦਾਂ ਦੀਆਂ ਜਿਹੜੀਆਂ ਮੈਂ ਬਿਮਾਰੀਆਂ ਦੇ ਨਾਮ ਲਏ ਆ, ਇਹ ਅੱਜ ਘਰ ਘਰ ਹੈਗੀਆਂ ਪਿੰਡਾਂ ਦੇ ਵਿੱਚ।
ਅਸੀਂ ਕਦੇ ਇਹਦੇ ਕਾਰਨਾਂ ਤੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਕੀ ਸੋਚਦੇ ਹਾਂ, ਸਾਡੇ ਹਸਪੀਟਲ ਹੈ ਨਹੀਂ, ਸਾਡੀਆਂ ਜਿਹੜੀਆਂ ਸਰਕਾਰਾਂ ਹੈ, ਉਹ ਹਸਪੀਟਲਾਂ ਦੇ ਵਿੱਚ ਉਹ ਉਹਨਾਂ ਦੇ ਜਿਹੜੇ ਰੱਖ ਰਖਾਵ ਦਾ ਕੰਮ ਹੈ ਬਿਮਾਰਾਂ ਲਈ, ਉਹ ਬਹੁਤ ਚੰਗਾ ਨਹੀਂਗਾ, ਸਾਡੇ ਸਿਸਟਮ ਬਹੁਤ ਮਾੜਾ ਹੈ। ਠੀਕ ਹੈ, ਮਾੜਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਪਰ ਕੀ ਉਹਨਾਂ ਨੇ ਕਿਹਾ ਵੀ ਆਪਾਂ ਦੱਬ ਦੱਬ ਕੇ ਜਿਹੜੀਆਂ ਖਾਦਾਂ ਪਾ ਦਈਏ? ਕਿੱਥੋਂ ਅਸੀਂ ਇੱਕ ਗੱਟੇ ਤੋਂ ਸ਼ੁਰੂ ਹੋਏ ਕਿੱਲੇ ਨੂੰ ਤੇ ਅੱਜ ਅਸੀਂ ਚਾਰ ਚਾਰ ਪੰਜ ਪੰਜ ਪਾ ਰਹੇ ਹਾਂ। ਕਿਹੜੀ ਸਰਕਾਰ ਕਹਿੰਦੀ ਹੈ ਕਿ ਸਪਰੇਅ ਕਰੋ? ਕਿਉਂ ਕਹਿੰਦਾ ਕਿ ਅੱਗ ਲਾਓ? ਕੀ ਇਹਨਾਂ ਨਾਲ ਅਸੀਂ ਆਪ ਵੀ ਬਿਮਾਰ ਹੋ ਰਹੇ ਹਾਂ, ਨਾਲ ਦਿਆਂ ਨੂੰ ਵੀ ਕਰ ਰਹੇ ਹਾਂ? ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਕਿਸਾਨ ਹੋ ਤੁਸੀਂ ਥੋੜੇ ਔਖੇ ਹੋ ਲਓ, ਅੱਗ ਨਾ ਲਾਓ, ਆਪਦੇ ਖੇਤਾਂ ਦੇ ਵਿੱਚ ਜਿੰਨਾ ਹੋ ਸਕਦਾ ਆਪਾਂ ਰੂੜੀ ਦੀ ਵਰਤੋਂ ਕਰੀਏ, ਖਾਦਾਂ ਘਟਾ ਦਈਏ, ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਅਸੀਂ ਜਦੋਂ ਖੁਦ ਮਿਹਨਤ ਕਰਾਂਗੇ, ਸਾਡਾ ਸਰੀਰ ਵੀ ਤੰਦਰੁਸਤ ਰਹੂਗਾ, ਖਾਦਾਂ ਘਟਣਗੀਆਂ ਤੇ ਇਹਦੇ ਨਾਲ ਅਸੀਂ ਬਹੁਤ ਜਿਹੜਾ ਹੈਗਾ ਵੱਡਾ ਆਪਦੇ ਘਰ ਦੇ ਪਰਿਵਾਰ ਦੇ ਵਿੱਚ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਾਂ, ਜਿਹਦੇ ਨਾਲ ਵਾਤਾਵਰਨ ਵੀ ਈਕੋ ਫਰੈਂਡਲੀ ਹੈ ਇਹ ਇਹ ਰੂੜੀ। ਤੇ ਜਦੋਂ ਅਸੀਂ ਜ਼ਹਿਰਾਂ ਪਾਉਣੇ ਆ ਖੇਤਾਂ ਦੇ ਵਿੱਚ ਤਾਂ ਉਹਦੇ ਨਾਲ ਜਿਹੜਾ ਵਾਤਾਵਰਨ ਵੀ ਬਹੁਤ ਦੂਸ਼ਿਤ ਹੁੰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਤੁਹਾਨੂੰ ਰੂੜੀ ਦੀ ਬੇਕਦਰੀ ਦੀ ਵੀ ਅੱਗੇ ਗੱਲ ਸੁਣਾਉਣਾ ਹੈ। ਆਹ ਦੇਖੋ, ਤਿੰਨ ਟਰਾਲੀਆਂ ਰੂੜੀ ਦੀ ਹੈ, ਤਾਂ ਇਹ ਆਮ ਤੌਰ ਤੇ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਨਹੀਂ ਟਰਾਲੀ ਮਿਲਦੀ। ਹੁਣ ਮੈਂ ਲੈ ਕੇ ਆਇਆ ਜੀ ਇੱਕ ਹਜ਼ਾਰ ਰੁਪਏ ਦੀ। ਉਹ ਕਹਿੰਦਾ ਜੀ ਹੁਣ ਰੂੜੀ ਕੋਈ ਵੀ ਪੁੱਛਦਾ ਨਹੀਂਗਾ। ਚੰਡੀਗੜ੍ਹ ਦੇ ਆਸ-ਪਾਸ ਜਿਹੜੀਆਂ ਡੈਰੀਜ਼ ਨੇ, ਉੱਥੇ ਤੁਹਾਨੂੰ ਫ੍ਰੀ 'ਚ ਮਿਲ ਜਾਂਦੀ ਹੈ। ਅੱਜ ਇਹ ਹਾਲਾਤ ਨੇ। ਇਹਦਾ ਮਤਲਬ ਇਹ ਹੋ ਗਿਆ ਕਿ ਅਸੀਂ ਇਹਨੂੰ ਜਿਹੜਾ ਹੈਗਾ ਤੁੱਛ ਸਮਝ ਲਿਆ ਜਾਂ ਇਹਨੂੰ ਅਸੀਂ ਇਦਾਂ ਦੀ ਚੀਜ਼ ਸਮਝ ਲਿਆ ਜਿਹੜੀ ਕੋਈ ਸਾਡੀ ਵਰਤੋਂ ਦੀ ਨਹੀਂ ਰਹੀ। ਸੋ ਭਰਾਵੋ, ਇਹ ਜਿਹੜੀ ਹੈਗੀ ਹੈ ਇਹ ਸਾਡੇ ਲਈ ਇੱਕ ਵਰਦਾਨ ਹੈ, ਸਾਡੇ ਪਰਿਵਾਰ ਦੇ ਲਈ, ਸਾਡੇ ਬੱਚੇ, ਸਾਡੇ ਮਾਂ-ਬਾਪ ਦੇ ਲਈ, ਅਗਰ ਅਸੀਂ ਇਹਨੂੰ ਸਮਝੀਏ। ਅਗਰ ਅਸੀਂ ਨਹੀਂ ਸਮਝਣਾ ਚਾਹੁੰਦੇ ਫਿਰ ਸਾਡੀ ਹੈਗੀ ਹੈ ਮਰਜ਼ੀ। ਤੇ ਐਵੇਂ ਸਰਕਾਰਾਂ ਤੇ ਬਲੇਮ ਕਰਨ ਦਾ ਕੋਈ ਆਈਡੀਆ ਨਹੀਂ, ਉਹਨਾਂ ਦਾ ਕੰਮ ਹੈ ਸਾਨੂੰ ਬਿਮਾਰ ਕਰਨਾ। ਸਾਨੂੰ ਹਰੇਕ ਤਰੀਕੇ ਨਾਲ ਜਿਹੜਾ ਹੈਗਾ ਉਹ ਕਾਰਪੋਰੇਟ ਦੇ ਅੰਡਰ ਚੱਲਦੀਆਂ, ਕਿਉਂਕਿ ਉਹ ਉਹਨਾਂ ਨੂੰ ਪੈਸਾ ਦਿੰਦੇ ਆ, ਤੁਸੀਂ ਪੈਸਾ ਨਹੀਂ ਦਿੰਦੇ, ਤੇ ਉਹ ਆਪਦੀ ਵਫਾਦਾਰੀ ਨਿਭਾਉਣੀ ਹੈ। ਹੁਣ ਅੱਗੇ ਤੁਸੀਂ ਆਪਦਾ ਜਿਹੜਾ ਦਿਮਾਗ ਲਾਉਣਾ ਹੈ ਕਿ ਤੁਸੀਂ ਸਿਸਟਮ ਨੂੰ ਸਮਝਦੇ ਹੋਏ ਵੀ ਆਪਦੇ ਘਰ ਦੇ, ਆਪਦੇ ਬੱਚਿਆਂ ਦੇ ਰੱਖ ਰਖਾਵ ਦੇ ਲਈ ਤੁਸੀਂ ਆਪ ਮਿਹਨਤ ਕਰੋ, ਜਿੰਨੀ ਹੋ ਸਕਦੀ ਕੋਸ਼ਿਸ਼ ਕਰੋ ਖਾਦਾਂ ਸਪਰੇਆਂ ਤੋਂ ਬਚਣ ਦੀ, ਤੇ ਜਿਹੜਾ ਹੈਗਾ ਆਪਣਾ ਬਚਾਅ ਹੋ ਸਕਦਾ, ਬਾਕੀ ਤੁਹਾਡੀ ਮਰਜ਼ੀ ਹੈ ਜੀ। ਕਿਉਂਕਿ ਦੇਖੋ ਅਸੀਂ ਕਹਿ ਮੈਂ ਤਾਂ ਕਹਿ ਸਕਦਾ, ਫੈਸਲਾ ਤੁਸੀਂ ਲੈਣਾ। ਜਿਵੇਂ ਕਿ ਆਪਾਂ ਸਮਝਦੇ ਹਾਂ ਕਿ ਅੱਜ ਕੱਲ੍ਹ ਕੋਈ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂਗਾ, ਹਰੇਕ ਬੰਦਾ ਹੀ ਸਿਆਣਾ ਬਣਦਾ, ਕਿਉਂਕਿ ਗੋਲੀ ਖਾਣੀ ਬਹੁਤ ਸੌਖੀ ਹੈ, ਪਰ ਫੇਰ ਆਪਾਂ ਦੇਖਦੇ ਹਾਂ ਕਿ ਗੋਲੀਆਂ ਅੱਗੇ ਸਾਨੂੰ ਕਿਵੇਂ ਸਾਡੀਆਂ ਕਿਡਨੀਆਂ ਫੇਲ ਕਰਦੀਆਂ, ਅੱਖਾਂ ਦੀ ਰੋਸ਼ਨੀ ਚਲੇ ਜਾਂਦੀ ਹੈ, ਕੈਂਸਰ ਹੋ ਜਾਂਦੇ ਹੈ, ਕਿਵੇਂ ਮਲਟੀਪਲਾਈਜ਼ ਹੁੰਦੀਆਂ ਫਿਰ ਜਿਹੜੀਆਂ ਦਵਾਈਆਂ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ। ਮੈਂ ਦੇਖਿਆ ਦਸ ਦਸ ਗੋਲੀਆਂ ਖਾਂਦੇ ਹੋਏ ਪਰਿਵਾਰਾਂ ਦੇ ਵਿੱਚ ਆਪਦੇ 'ਚ। ਤੇ ਆਪਾਂ ਵਧੀਆ ਜਿਹੜੇ ਫਰੂਟ ਸਬਜ਼ੀਆਂ ਆਪਦੀਆਂ ਉਗਾ ਕੇ ਨੈਚੁਰਲ ਤਰੀਕੇ ਨਾਲ ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਅੱਗੇ ਫੈਸਲਾ ਤੁਹਾਡਾ ਹੈ।